ਖੋਸਾ ਜੀ, ਜਿਹੜਾ ਤੂੰ ਆਪਣੇ ਆਪ ਨੂੰ ਦੁੱਧ ਧੋਤਾ ਅਖਵਾ ਰਿਹਾ ਵਾ ਸੰਗਤ ਦੇ ਵਿੱਚ, ਜਿਹੜਾ ਕਹਿ ਰਿਹਾ ਮੈਂ 19 ਮਹੀਨੇ ਜੇਲ੍ਹ ਕੱਟ ਕੇ ਆਇਆ ਵਾਂ, ਤੂੰ ਜੇਲ੍ਹ ਆਪਣੀਆਂ ਕਰਤੂਤਾਂ ਦੇ ਕਰਕੇ ਕੱਟ ਕੇ ਆਇਆ ਵਾਂ। ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਅਰਥ ਸਤਿਕਾਰ ਦੀ ਗੱਲ ਨਹੀਂ ਸੀ, ਕੋਈ ਉੱਥੇ ਪਖੰਡਵਾਦ ਦੀ ਗੱਲ ਨਹੀਂ ਸੀ। ਉੱਥੇ ਇੱਕ ਖੱਡ ਦੀ ਰੇਤਾ ਦੇ ਕਾਰਨ ਨੌਜਵਾਨ ਬੱਚੇ ਦੀ ਮੌਤ ਹੋ ਗਈ। ਪੁਲਿਸ ਨੇ ਉਹ ਦੋਸ਼ੀਆਂ ਨੂੰ ਫੜ ਕੇ ਹਵਾਲਾਤ 'ਚ ਵੀ ਦੇ ਦਿੱਤਾ, ਪਰ ਤੂੰ ਜਾਣ ਬੁੱਝ ਕੇ ਉਸ ਬੱਚੇ ਦੀ ਲਾਸ਼ ਧਰਮਕੋਟ ਥਾਣੇ ਦੇ ਅੱਗੇ ਰੱਖ ਕੇ ਤੇ ਤੂੰ ਸੰਸਕਾਰ ਕਰਨ ਲੱਗਾ ਸੀ ਤੇ ਉੱਥੇ ਫਿਰ ਨਾਲੇ ਆਪ ਕੁੱਟ ਖਾਧੀ ਰੱਜ ਕੇ ਤੇ ਨਾਲ ਜਿਹੜੇ ਤੇਰੇ ਹੋਰ ਵੀ ਸਾਥੀ ਨਾਲ ਤੇਰੇ ਗੱਡੀ ਤੇ ਚੜ੍ਹੇ ਫਿਰਦੇ ਸਨ, ਤੂੰ ਉਹਨਾਂ ਨੂੰ ਕੁੱਟ ਪਵਾਈ ਤੇ ਨਾਲ ਹੀ ਉਹਨਾਂ ਦੇ ਪਰਚਾ ਹੈ ਤੇ ਤੇਰੇ ਤੇ ਹੀ ਪਰਚਾ ਹੈ, ਜਿਹਦੇ ਕਰਕੇ ਤੂੰ 19 ਮਹੀਨੇ ਜੇਲ੍ਹ ਕੱਟ ਕੇ ਆਇਆ। ਖੋਸਾ ਜੀ, ਤੂੰ ਤੇ ਉਹਨਾਂ ਦਾ ਨਹੀਂ ਬਣਿਆ ਜਿਹੜੇ ਲੋਹੀਆਂ ਲਾਗੇ ਦੇ ਸਿੰਘ ਤੇਰੇ ਨਾਲ ਗੱਡੀਆਂ ਦੀ 24 ਘੰਟੇ ਨਾਲ ਹਰ ਇੱਕ ਮੋਰਚੇ ਦੇ ਸ਼ਾਮਲ ਹੁੰਦੇ ਸਨ। ਤੂੰ ਗੁਰਮੀਤ ਸਿੰਘ ਸੋਢੀ ਤੇ ਉਹ ਪਰਚਾ ਕਰਾਉਣ ਲੱਗਾ ਸੀ ਕਿ ਮੈਨੂੰ ਸੋਢੀ ਨੇ ਕਿਡਨੈਪ ਕੀਤਾ। ਤੂੰ ਠੁੱਡ ਮਾਰ ਕੇ ਸੋਢੀ ਦੀ ਦਸਤਾਰ ਲਾਹੀ, ਬੈਠੇ ਦੀ ਠੁੱਡ ਮਾਰ ਕੇ ਦਸਤਾਰ ਲਾਹੀ, ਉਲਟਾ ਤੂੰ ਉਹਦੇ ਉੱਤੇ ਲੋਹੀਆਂ ਥਾਣੇ ਦੀ ਦਰਖਾਸਤ ਦੇ ਕੇ ਕਿਹਾ ਕਿ ਇਹਨਾਂ ਨੇ ਮੈਨੂੰ ਕਿਡਨੈਪ ਕੀਤਾ, ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ। ਇਹ ਸਾਰਿਆਂ ਨੂੰ ਤੇਰੇ ਬਾਰੇ ਪਤਾ। ਤੂੰ ਸਤਿਕਾਰ ਕਮੇਟੀ ਨੂੰ ਭੰਡ ਰਿਹਾ ਵਾ। ਜਿੱਦਣ ਸੁਖਜੀਤ ਸਿੰਘ ਜੀ ਖੋਸਾ ਜੀ, ਤੇਰੇ ਕੋਲ ਕੋਈ ਗੱਡੀ ਨਹੀਂ ਸੀ ਤੇ ਗੁਰੂ ਦੀ ਕਿਰਪਾ ਨਾਲ ਦਿੱਤੇ ਹੋਏ ਸੰਗਤ ਦੇ ਵਿੱਚੋਂ ਮੈਂ ਤੈਨੂੰ 50,000 ਰੁਪਇਆ ਦੇ ਕੇ ਜਿਹੜੀ ਚਿੱਟੇ ਰੰਗ ਦੀ ਗੱਡੀ ਹੈ ਤੇ 207, ਤੈਨੂੰ ਉਹ ਗੱਡੀ ਤੂੰ ਲਈ। ਅੱਜ ਤੈਨੂੰ ਬਲਬੀਰ ਸਿੰਘ ਭੁੱਲ ਗਿਆ ਹੈ। ਮੈਂ ਨਹੀਂ ਇਹ ਗੱਲਾਂ ਕਰਨੀਆਂ ਚਾਹੁੰਦਾ, ਇਹ ਤੂੰ ਕਰਵਾ ਰਿਹਾ ਵਾ, ਕਿਉਂਕਿ ਜਿਹੜੀ ਵੀ ਕੱਲੀ ਕੱਲੀ ਰਿਕਾਰਡਿੰਗ ਜਿਹੜੀ ਉਹ ਸਾਰੀ ਅਸੀਂ ਆਪੇ ਇੱਕ ਬਾਕਸ ਵਿੱਚ ਪਾ ਲਈ ਵਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪੁੱਛਾਂਗੇ, ਤੈਨੂੰ ਦੱਸਾਂਗੇ ਵੀ ਕਿ ਅਸੀਂ ਕੀ ਸੇਵਾ ਸਤਿਗੁਰੂ ਨੇ ਸਾਡੇ ਕੋਲ ਲਈ ਹੈ। ਇਹ ਮੈਂ ਇੱਕ ਬੇਨਤੀ ਨਾਲ ਸੰਗਤ ਨੂੰ ਕਰ ਦਵਾਂ। ਸੰਗਤ ਜੀ, ਮੈਂ ਨਹੀਂ ਇਹ ਚਾਹੁੰਦਾ ਕਿ ਵੀਡੀਓ ਪਾਵਾਂ ਖੋਸੇ ਦੇ ਬਾਰੇ, ਪਰ ਖੋਸਾ ਹੱਦਾਂ ਹੀ ਟੱਪ ਗਿਆ ਹੈ, ਕਿਉਂਕਿ ਸਾਡੇ ਨਾਲ ਰਹਿ ਕੇ, ਸਾਡੇ ਨਾਲ ਚੱਲ ਕੇ ਘਰ ਦੀ ਬਿੱਲੀ ਦੇ ਘਰੇ ਮਿਉਂ ਕਰ ਰਿਹਾ। ਇਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਮੈਂ ਜ਼ਿੰਮੇਵਾਰ ਸਿੰਘਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਭਾਈ ਤਰਲੋਚਨ ਸਿੰਘ, ਦਿਲਬਾਗ ਸਿੰਘ ਪਰਵਾਨਾ ਜੀ ਨੇ, ਅਕਾਲੀ ਦੇ ਜਿੰਨੇ ਸਾਰੇ ਸਿੰਘ ਨੇ, ਜਵਾਬ ਜ਼ਰੂਰ ਦਈਏ ਤੇ ਔਰ ਕੋਲੋਂ ਜਵਾਬ ਜ਼ਰੂਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੋਸਾ ਜੀ, ਜਿਹੜਾ ਤੂੰ ਆਪਣੇ ਆਪ ਨੂੰ ਦੁੱਧ ਧੋਤਾ ਅਖਵਾ ਰਿਹਾ ਵਾ ਸੰਗਤ ਦੇ ਵਿੱਚ, ਜਿਹੜਾ ਕਹਿ ਰਿਹਾ ਮੈਂ 19 ਮਹੀਨੇ ਜੇਲ੍ਹ ਕੱਟ ਕੇ ਆਇਆ ਵਾਂ, ਤੂੰ ਜੇਲ੍ਹ ਆਪਣੀਆਂ ਕਰਤੂਤਾਂ ਦੇ ਕਰਕੇ ਕੱਟ ਕੇ ਆਇਆ ਵਾਂ। ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਅਰਥ ਸਤਿਕਾਰ ਦੀ ਗੱਲ ਨਹੀਂ ਸੀ, ਕੋਈ ਉੱਥੇ ਪਖੰਡਵਾਦ ਦੀ ਗੱਲ ਨਹੀਂ ਸੀ। ਉੱਥੇ ਇੱਕ ਖੱਡ ਦੀ ਰੇਤਾ ਦੇ ਕਾਰਨ ਨੌਜਵਾਨ ਬੱਚੇ ਦੀ ਮੌਤ ਹੋ ਗਈ। ਪੁਲਿਸ ਨੇ ਉਹ ਦੋਸ਼ੀਆਂ ਨੂੰ ਫੜ ਕੇ ਹਵਾਲਾਤ 'ਚ ਵੀ ਦੇ ਦਿੱਤਾ, ਪਰ ਤੂੰ ਜਾਣ ਬੁੱਝ ਕੇ ਉਸ ਬੱਚੇ ਦੀ ਲਾਸ਼ ਧਰਮਕੋਟ ਥਾਣੇ ਦੇ ਅੱਗੇ ਰੱਖ ਕੇ ਤੇ ਤੂੰ ਸੰਸਕਾਰ ਕਰਨ ਲੱਗਾ ਸੀ ਤੇ ਉੱਥੇ ਫਿਰ ਨਾਲੇ ਆਪ ਕੁੱਟ ਖਾਧੀ ਰੱਜ ਕੇ, ਤੇ ਨਾਲ ਜਿਹੜੇ ਤੇਰੇ ਹੋਰ ਵੀ ਸਾਥੀ ਨਾਲ ਤੇਰੇ ਗੱਡੀ ਤੇ ਚੜ੍ਹੇ ਫਿਰਦੇ ਸਨ, ਤੂੰ ਉਹਨਾਂ ਨੂੰ ਕੁੱਟ ਪਵਾਈ ਤੇ ਨਾਲ ਹੀ ਉਹਨਾਂ ਦੇ ਪਰਚਾ ਹੈ ਤੇ ਤੇਰੇ ਤੇ ਹੀ ਪਰਚਾ ਹੈ, ਜਿਹਦੇ ਕਰਕੇ ਤੂੰ 19 ਮਹੀਨੇ ਜੇਲ੍ਹ ਕੱਟ ਕੇ ਆਇਆ। ਖੋਸਾ ਜੀ, ਤੂੰ ਤੇ ਉਹਨਾਂ ਦਾ ਨਹੀਂ ਬਣਿਆ ਜਿਹੜੇ ਲੋਹੀਆਂ ਲਾਗੇ ਦੇ ਸਿੰਘ ਤੇਰੇ ਨਾਲ ਗੱਡੀਆਂ ਦੀ 24 ਘੰਟੇ ਨਾਲ ਹਰ ਇੱਕ ਮੋਰਚੇ ਦੇ ਸ਼ਾਮਲ ਹੁੰਦੇ ਸਨ। ਤੂੰ ਗੁਰਮੀਤ ਸਿੰਘ ਸੋਢੀ ਤੇ ਉਹ ਪਰਚਾ ਕਰਾਉਣ ਲੱਗਾ ਸੀ ਕਿ ਮੈਨੂੰ ਸੋਢੀ ਨੇ ਕਿਡਨੈਪ ਕੀਤਾ। ਤੂੰ ਠੁੱਡ ਮਾਰ ਕੇ ਸੋਢੀ ਦੀ ਦਸਤਾਰ ਲਾਹੀ, ਬੈਠੇ ਦੀ ਠੁੱਡ ਮਾਰ ਕੇ ਦਸਤਾਰ ਲਾਹੀ, ਉਲਟਾ ਤੂੰ ਉਹਦੇ ਉੱਤੇ ਲੋਹੀਆਂ ਥਾਣੇ ਦੀ ਦਰਖਾਸਤ ਦੇ ਕੇ ਕਿਹਾ ਕਿ ਇਹਨਾਂ ਨੇ ਮੈਨੂੰ ਕਿਡਨੈਪ ਕੀਤਾ, ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ। ਇਹ ਸਾਰਿਆਂ ਨੂੰ ਤੇਰੇ ਬਾਰੇ ਪਤਾ। ਤੂੰ ਸਤਿਕਾਰ ਕਮੇਟੀ ਨੂੰ ਭੰਡ ਰਿਹਾ ਵਾ। ਜਿੱਦਣ ਸੁਖਜੀਤ ਸਿੰਘ ਜੀ ਖੋਸਾ ਜੀ, ਤੇਰੇ ਕੋਲ ਕੋਈ ਗੱਡੀ ਨਹੀਂ ਸੀ ਤੇ ਗੁਰੂ ਦੀ ਕਿਰਪਾ ਨਾਲ ਦਿੱਤੇ ਹੋਏ ਸੰਗਤ ਦੇ ਵਿੱਚੋਂ ਮੈਂ ਤੈਨੂੰ 50,000 ਰੁਪਇਆ ਦੇ ਕੇ ਜਿਹੜੀ ਚਿੱਟੇ ਰੰਗ ਦੀ ਗੱਡੀ ਹੈ ਤੇ 207, ਤੈਨੂੰ ਉਹ ਗੱਡੀ ਤੂੰ ਲਈ। ਅੱਜ ਤੈਨੂੰ ਬਲਬੀਰ ਸਿੰਘ ਭੁੱਲ ਗਿਆ ਹੈ। ਮੈਂ ਨਹੀਂ ਇਹ ਗੱਲਾਂ ਕਰਨੀਆਂ ਚਾਹੁੰਦਾ, ਇਹ ਤੂੰ ਕਰਵਾ ਰਿਹਾ ਵਾ, ਕਿਉਂਕਿ ਜਿਹੜੀ ਵੀ ਕੱਲੀ ਕੱਲੀ ਰਿਕਾਰਡਿੰਗ ਜਿਹੜੀ ਉਹ ਸਾਰੀ ਅਸੀਂ ਆਪੇ ਇੱਕ ਬਾਕਸ ਵਿੱਚ ਪਾ ਲਈ ਵਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪੁੱਛਾਂਗੇ, ਤੈਨੂੰ ਦੱਸਾਂਗੇ ਵੀ ਕਿ ਅਸੀਂ ਕੀ ਸੇਵਾ ਸਤਿਗੁਰੂ ਨੇ ਸਾਡੇ ਕੋਲ ਲਈ ਹੈ। ਇਹ ਮੈਂ ਇੱਕ ਬੇਨਤੀ ਨਾਲ ਸੰਗਤ ਨੂੰ ਕਰ ਦਵਾਂ। ਸੰਗਤ ਜੀ, ਮੈਂ ਨਹੀਂ ਇਹ ਚਾਹੁੰਦਾ ਕਿ ਵੀਡੀਓ ਪਾਵਾਂ ਖੋਸੇ ਦੇ ਬਾਰੇ, ਪਰ ਖੋਸਾ ਹੱਦਾਂ ਹੀ ਟੱਪ ਗਿਆ ਹੈ, ਕਿਉਂਕਿ ਸਾਡੇ ਨਾਲ ਰਹਿ ਕੇ, ਸਾਡੇ ਨਾਲ ਚੱਲ ਕੇ ਘਰ ਦੀ ਬਿੱਲੀ ਦੇ ਘਰੇ ਮਿਉਂ ਕਰ ਰਿਹਾ। ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਮੈਂ ਜ਼ਿੰਮੇਵਾਰ ਸਿੰਘਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਭਾਈ ਤਰਲੋਚਨ ਸਿੰਘ, ਦਿਲਬਾਗ ਸਿੰਘ ਪਰਵਾਨਾ ਜੀ ਨੇ, ਅਕਾਲੀ ਦੇ ਜਿੰਨੇ